ਗੁਰਦਾਸਪੁਰ ਦੇ ਕਸਬਾ ਦੀਨਾਨਗਰ ਦੇ ਪਿੰਡ ਡੀਡਾ ਸਾਂਸੀਆਂ, ਜੋ ਕਿ ਇੱਕ ਨਸ਼ੇ ਲਈ ਬਦਨਾਮ ਪਿੰਡ ਹੈ, ਇਸ ਪਿੰਡ ਵਿੱਚ ਕੁਝ ਸਮਾਂ ਪਹਿਲਾਂ ਤਿੰਨ ਨੌਜਵਾਨਾਂ ਦੀਆਂ ਲਾਸ਼ਾਂ ਝਾੜੀਆਂ ਵਿੱਚੋਂ ਮਿਲੀਆਂ ਸੀ, ਜਿਨ੍ਹਾਂ ਦੀ ਮੌਤ ਨਸ਼ੇ ਦੀ ਓਵਰਡੋਜ਼ ਦੇ ਨਾਲ ਹੋਈ ਸੀ ਤੇ ਜਿਸ ਤੋਂ ਬਾਅਦ ਪੁਲਿਸ ਪ੍ਰਸ਼ਾਸਨ ਵੱਲੋਂ ਇਸ ਪਿੰਡ ਦੀ ਘੇਰਾਬੰਦੀ ਕਰ ਨਸ਼ੇ ਤਸਕਰਾਂ ਦੇ ਅ, ਘਰਾਂ ਦੇ ਵਿੱਚ ਛੇ ਘਰਾਂ ਨੂੰ ਜਿਹੜਾ ਹੈ ਉਹ ਸੀਲ ਕੀਤਾ ਗਿਆ ਸੀ ਅਤੇ ਚੌਂਤੀ ਦੇ ਕਰੀਬ ਨਸ਼ੇ ਤਸਕਰਾਂ ਦੇ ਖਿਲਾਫ ਮਾਮਲਾ ਦਰਜ ਕੀਤਾ ਗਿਆ ਸੀ। ਤੇ ਅੱਜ ਪੁਲਿਸ ਵੱਲੋਂ ਫਿਰ ਤੋਂ ਇੱਕ ਵੱਡੀ ਕਾਰਵਾਈ ਕਰਦੇ ਹੋਏ ਗਿਆਰਾਂ ਨਵੰਬਰ ਦੋ ਹਜ਼ਾਰ ਤੇਈ ਨੂੰ ਧਾਰੀਵਾਲ ਪੁਲਿਸ ਵੱਲੋਂ ਸੌ ਕਿਲੋ ਭੁੱਕੀ ਅ, ਸਮੇਤ ਫੜੇ ਗਏ ਆਰੋਪੀ ਕਰਨੈਲ ਚੰਦ ਵਾਸੀ ਦੀਨਾਨਗਰ ਪਿੰਡ ਡੀਡਾ ਸਾਂਸੀਆਂ ਦੀ ਅੱਜ ਡੀਐਸਪੀ ਕੁਲਵੰਤ ਸਿੰਘ ਮਾਨ ਦੀ ਅਗਵਾਈ ਵਿੱਚ ਧਾਰੀਵਾਲ ਪੁਲਿਸ ਨੇ ਅਠੱਤੀ ਲੱਖ ਰੁਪਏ ਦੀ ਪ੍ਰਾਪਰਟੀ ਅਟੈਚ ਕੀਤੀ ਹੈ, ਜਿਸ ਵਿੱਚ ਤਸਕਰ ਦਾ ਘਰ, ਦੋ ਮੋਟਰਸਾਈਕਲ ਅਤੇ ਟਰੈਕਟਰ ਨੂੰ ਜ਼ਬਤ ਕੀਤਾ ਗਿਆ ਅਤੇ ਪੁਲਿਸ ਵੱਲੋਂ ਮਾਮਲੇ ਦੀ ਅਗਲੇਰੀ ਕਾਰਵਾਈ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ। ਇੱਥੇ ਇਹ ਵੀ ਦੱਸ ਦਈਏ ਕਿ ਪਿਛਲੇ ਸਾਲ ਗਿਆਰਾਂ ਨਵੰਬਰ ਨੂੰ ਸਟਾਫ ਗੁਰਦਾਸਪੁਰ ਦੇ ਸਹਿਯੋਗ ਨਾਲ ਧਾਰੀਵਾਲ ਥਾਣਾ ਪੁਲਿਸ ਵੱਲੋਂ ਪਿੰਡ ਗੁਰਦਾਸਪੁਰ ਨੰਗਲ ਨੇੜਿਓਂ ਇੱਕ ਟਰੱਕ ਵਿੱਚ ਸੌ ਕਿਲੋ ਭੁੱਕੀ ਲਿਆਂਦੇ ਦੋ ਲੋਕਾਂ ਨੂੰ ਗ੍ਰਿਫਤਾਰ ਕੀਤਾ ਗਿਆ ਸੀ, ਜਿਨ੍ਹਾਂ ਵਿੱਚੋਂ ਇੱਕ ਅਸ਼ਵਨੀ ਕੁਮਾਰ ਵਾਸੀ ਬ੍ਰਹਮਪੁਰ ਅਤੇ ਦੂਜਾ ਕਰਨੈਲ ਸਿੰਘ ਉਰਫ ਗੋਗੀ ਵਾਸੀ ਡੀਡਾ ਸਾਂਸੀਆਂ ਸ਼ਾਮਿਲ ਸੀ। ਤੇ ਹੋਰ ਡੀਐਸਪੀ ਨੇ ਕੀ ਜਾਣਕਾਰੀ ਸਾਂਝੀ ਕੀਤੀ ਹੈ ਤਮਾਮ ਮਾਮਲੇ ਦੇ ਉੱਤੇ, ਆਓ ਦੇਖ ਲੈਂਦੇ ਹਾਂ।
ਧਾਰੀਵਾਲ ਵਿਖੇ ਇੱਕ F I R, N D P S the F I R lodge ਹੋਈ ਸੀ, ਸੌ ਕੁਇੰਟਲ ਭੁੱਕੀ ਬਰਾਮਦ ਕੀਤੀ ਸੀ। ਉਹਦੇ ਸਬੰਧ 'ਚ ਫਿਰ ਐਫ ਆਈ ਆਰ ਤੋਂ ਬਾਅਦ ਜਿਹੜੇ ਅਹ, ਕਰਨੈਲ ਚੰਦ ਅਹ, ਗੋਗੀ ਆ ਡੀਡਾ ਸਾਂਸੀਆਂ ਦਾ, ਉਹਦੇ ਹੀ ਫਿਰ ਅਸੀਂ ਪ੍ਰਾਪਰਟੀ ਦੇ ਵੇਰਵੇ ਵੀ ਇਕੱਠੇ ਕੀਤੇ, ਅਠਾਹਠ ਐਫ ਦੀ ਕਾਰਵਾਈ ਸ਼ੁਰੂ ਕੀਤੀ ਤੇ ਜਿਸ 'ਚ ਸਾਨੂੰ ਫਿਰ ਉਹ ਉਹਦੀ ਜੋ ਉਹਨੇ ਪ੍ਰਾਪਰਟੀ ਬਣਾਈ ਸੀ, ਉਹਦੇ ਸੰਬੰਧੀ ਅਸੀਂ ਆਪਣਾ ਅਟੈਚਮੈਂਟ ਸੰਬੰਧੀ ਕੇਸ ਤਿਆਰ ਕਰਕੇ ਕੰਪੀਟੈਂਟ ਅਥਾਰਟੀ ਦਿੱਲੀ ਭੇਜਿਆ ਸੀ। ਉਹਨਾਂ ਵੱਲੋਂ ਕੇਸ ਦੀ ਪੂਰੇ ਦੀ ਉਹਨੂੰ ਜਾਂਚ ਕਰਕੇ ਤੇ ਜਿਹੜੀ ਅਸੀਂ ਰਿਕੁਐਸਟ ਭੇਜੀ ਸੀ ਉਹਦੇ ਤੇ ਫਿਰ ਉਹਨਾਂ ਨੇ ਉਹਦੀ ਪ੍ਰਾਪਰਟੀ ਫਰੀਜ਼ ਕਰਨ ਦੇ ਆਰਡਰ ਕੀਤੇ ਸੀ ਤੇ ਜਿਹੜੇ ਕਿ ਅੱਜ ਉਹਨਾਂ ਉਸ ਜਿਹੜੀ ਕਾਰਵਾਈ ਆ ਉਹਨੂੰ ਅਮਲ 'ਚ ਲਿਆਂਦਾ ਗਿਆ ਸੀ। ਉਹਦੇ ਪਿੰਡ ਜਾ ਕੇ ਉਹਦੇ, ਅਹ, ਉਹ ਆਪ ਨਹੀਂ ਸੀ ਘਰ, ਉਹਦੀ ਵਾਈਫ ਸੀਗੀ, ਉਹਨੂੰ ਆਪਾਂ ਉਹਦੇ ਆਰਡਰ ਦਿੱਤੇ ਤੇ ਉਸ ਸੰਬੰਧੀ ਬਾਕੀ ਜੋ ਵੀ ਕਾਨੂੰਨੀ ਪ੍ਰਕਿਰਿਆ ਉਹ ਕੀਤੀ ਜਾ ਰਹੀ ਹੈ।
ਸਰ, ਇਹਦੀ ਕਿੰਨੀ ਪ੍ਰਾਪਰਟੀ ਸੀ?
ਇਹਦੀ ਕਰੀਬ ਅਠੱਤੀ ਲੱਖ ਦੀ ਪ੍ਰਾਪਰਟੀ ਇਹਦੀ ਜਿਹੜੀ ਆ ਉਹ ਅਠੱਤੀ ਲੱਖ ਦੋ ਹਜ਼ਾਰ ਪ੍ਰਾਪਰਟੀ ਦੇ ਜਿਹੜੇ ਸੀਗੇ, ਉਹਦੇ 'ਚ ਇਹਦਾ ਘਰ ਹੈ, ਇਹਦਾ ਇੱਕ ਕੈਂਟਰ ਹੈ, ਮੋਟਰਸਾਈਕਲ ਨੇ ਦੋ ਬੁਲਟ ਮੋਟਰਸਾਈਕਲ, ਸਪਲੈਂਡਰ ਮੋਟਰਸਾਈਕਲ ਹੈ ਤੇ ਉਹ ਇੱਦਾਂ ਅਠੱਤੀ ਲੱਖ ਟੋਟਲ ਬਣਦਾ। ਉਹ ਉਹ- ਉਹਦੀ ਫਰੀਜ਼ ਦੇ ਆਰਡਰ ਜਿਹੜੇ ਆ ਉਹ ਉਹਨਾਂ ਦੀ ਕਾਰਵਾਈ ਅਮਲ 'ਚ ਲਿਆਂਦੀ ਹੈ।
ਇਹਦੇ ਤੇ ਕਿੰਨੇ